ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਗਿੱਲ ਰੋਡ ਤੇ ਇੰਦਰਾ ਮਾਰਕੀਟ ਦੇ ਵਿੱਚ, ਤੇ ਤੁਹਾਨੂੰ ਆ ਦਿਖਾਉਂਦੇ ਹਾਂ ਅੱਜ ਲੋਹੇ ਦੀ ਕੋਈ ਵੀ ਆਈਟਮ ਹੋ ਗਿਆ, ਸਰੀਆ ਹੋ ਗਿਆ, ਗਾਡਰ ਹੋ ਗਿਆ, ਗਰਾਰੀਆਂ ਹੋ ਗਈਆਂ, ਸਾਰਾ ਕੁਝ ਤੁਹਾਨੂੰ ਇੱਥੇ ਮਿਲੂ ਬਹੁਤ ਜ਼ਿਆਦਾ ਸਸਤੇ ਰੇਟਾਂ ਤੇ। ਜਿਹਨੂੰ ਜਿਹਨੂੰ ਪਤਾ ਕਮੈਂਟ ਕਰਕੇ ਦੱਸਿਓ ਬਾਈ। ਆਹ ਦੇਖੋ ਸਰੀਆ ਸਰੀਆ ਪਿਆ ਵਾ। ਜਿਹਨੂੰ ਨਹੀਂ ਪਤਾ ਬਾਈ ਇਹ ਵੀਡੀਓ ਦੇਖ ਲਓ। ਇਹ ਗਿੱਲ ਰੋਡ ਤੇ ਆ, ਗਿੱਲ ਚੌਂਕ ਟੱਪ ਕੇ ਜਦੋਂ ਆਪਾਂ ਡੇਹਲੋਂ ਵੱਲੋਂ ਆਉਂਦੇ ਹਾਂ, ਗਿੱਲਾਂ ਵਾਲੀ ਨਹਿਰ ਵੱਲੋਂ ਆਉਂਦੇ ਹਾਂ, ਗਿੱਲ ਚੌਂਕ ਟੱਪ ਕੇ ਅੱਗੇ ਤੁਹਾਨੂੰ ਜਾ ਕੇ ਸੱਜੇ ਹੱਥ ਇਹ ਮਾਰਕੀਟ ਮਿਲ ਜੂ। ਆਹ ਦੇਖ ਲਓ ਕਿੰਨਾ ਸਰੀਆ ਹੀ ਸਰੀਆ ਪਿਆ, ਗਾਡਰ ਪਏ ਨੇ, ਲੋਹੇ ਦੀ ਕੋਈ ਵੀ ਆਈਟਮ ਹੋਵੇ, ਜਿਵੇਂ ਲੋਹੇ ਦੀਆਂ ਤਾਰਾਂ ਹੁੰਦੀਆਂ ਜਿਹੜੀ ਜਿੰਮ ਵਿੱਚ ਵਰਤੀ ਜਾਂਦੀਆਂ ਨੇ, ਹੋਰ ਕੋਈ ਵੀ ਪਲਾਸ ਹੋ ਗਿਆ, ਪੇਚਕਸ ਹੋ ਗਿਆ, ਸਾਰਾ ਕੁਝ ਤੁਹਾਨੂੰ ਇੱਥੇ ਮਿਲੂਗਾ। ਤੁਸੀਂ ਰੇਟ ਦਾ ਇੱਥੇ ਬਹੁਤ ਜ਼ਿਆਦਾ ਫਰਕ ਆ ਆਮ ਨਾਲੋਂ, ਤੁਸੀਂ ਇੱਥੋਂ ਆ ਕੇ ਲਿਆ ਕਰੋ। ਜਿਵੇਂ ਆਪਾਂ ਘਰ ਪਾਉਂਦੇ ਸਰੀਆ ਸੁਰੀਆ ਲੈਣ, ਤੁਹਾਨੂੰ ਪਤਾ ਸਰੀਆ ਹੁਣ ਮਹਿੰਗਾ ਵਾ, ਤੁਹਾਨੂੰ ਇੱਥੇ ਬਹੁਤ ਫਰਕ ਪੈ ਜੂ ਸਰੀਏ 'ਚ। ਸਰੀਆ ਲੱਗਦਾ ਵੀ ਤੁਹਾਨੂੰ ਪਤਾ ਲੈਂਟਰ ਦੇ ਵਿੱਚ ਹੁਣ ਜਾਲ ਜੂਲ ਪਾਉਣਾ ਦਾ ਸਾਰਾ ਸਰੀਏ ਦੀ ਕੰਮ ਹੁੰਦਾ। ਪਿੱਲਰ ਪੁੱਲਰਾਂ ਦੇ ਵਿੱਚ ਸਰੀਏ ਵਰਤਿਆ ਜਾਣਾ, ਜ਼ਿਆਦਾਤਰ ਸਰੀਆ ਲੱਗਦਾ ਵਾ। ਗਾਡਰ ਹੋ ਗਏ, ਗਾਡਰ ਵੀ ਤੁਹਾਨੂੰ ਸਸਤੇ ਮਿਲਣਾ। ਲੋਹੇ ਦੀ ਕੋਈ ਵੀ ਆਈਟਮ ਹੋ ਗਈ ਤੁਹਾਨੂੰ ਤਾਂ ਸਸਤੇ ਮਿਲ ਜੂ। ਇੱਕ ਵਾਰ ਇਹ ਪਹਿਲਾਂ ਜਾ ਕੇ ਦੇਖ ਲਿਓ, ਰੇਟ ਦਾ ਬਹੁਤ ਜ਼ਿਆਦਾ ਬਾਈ ਫਰਕ ਆ ਇੱਥੇ। ਜਿਹੜੇ ਜਿਹੜੇ ਬਾਈ ਗਏ ਆ ਉਹਨਾਂ ਨੂੰ ਤਾਂ ਪਤਾ ਹੀ ਆ। ਆਹ ਦੇਖ ਲਓ ਉੱਪਰ ਸਾਰੇ ਬਣਿਆ ਹੋਇਆ ਪਾਰਟ ਜਿਹੜੇ ਜਿਹੜੇ ਮਿਲਦੇ ਆ ਉਰੇ, ਇਹਨਾਂ ਨਾਲ ਦੀ ਨਾਲ ਲਿਖਿਆ ਵੀ ਹੋਇਆ ਤੇ ਸਾਰਾ ਕੁਝ, ਸਾਰਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਦੇਖ ਲਓ ਉੱਪਰ ਪਿਕਚਰਾਂ ਸਭ ਦੀਆਂ ਲੱਗੀਆਂ ਹੋਈਆਂ ਨੇ। ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦੇਖਿਓ ਬਾਈ, ਲੋਹੇ ਦੀ ਕੋਈ ਵੀ ਆਈਟਮ ਹੋਵੇ। ਮੈਨੂੰ ਵੀ ਪਹਿਲਾਂ ਨਹੀਂ ਪਤਾ ਸੀਗਾ, ਸਾਲ ਕੁ ਪਹਿਲਾਂ ਮੈਨੂੰ ਪਤਾ ਲੱਗਿਆ। ਆਹ ਦੇਖ ਲਓ ਗਰਾਰੀਆਂ ਗਰੂਰੀਆਂ, ਕੋਈ ਵੀ ਚੀਜ਼ ਪਾਰਟ ਲੈ ਲਿਓ ਲੋਹੇ ਦਾ। ਆਹ ਦੇਖ ਲਓ ਸਾਹਮਣੇ ਸਾਰੇ ਲੋਹੇ ਦੀ ਆਈਟਮਾਂ ਨੇ। ਇਹ ਇੰਦਰਾ ਮਾਰਕੀਟ ਵੱਜਦੀ ਆ ਇਹ। ਬਾਕੀ ਤੁਸੀਂ ਦੇਖ ਲਓ ਨਾਲ ਪੰਨਾ ਸਿੰਘ ਪਕੌੜੇ ਵਾਲਾ ਜਮੀ ਉਹਦੇ ਸਾਹਮਣੇ ਆ ਜੀ ਇਹ ਮਾਰਕੀਟ। ਇੱਕ ਵਾਰੀ ਜ਼ਰੂਰ ਜਾ ਕੇ ਆਇਓ, ਮੇਰੇ ਕਹੇ ਤੇ ਚਾਹੇ ਜਾ ਆਇਓ ਜਾਂ ਕਿਸੇ ਨੂੰ ਪੁੱਛ ਕੇ ਜਾ ਆਇਓ। ਆਹ ਦੇਖ ਲਓ ਗਾਡਰ ਗੁੱਡਰ ਪਏ ਨੇ, ਤੁਹਾਨੂੰ ਬਹੁਤ ਰੇਟ ਦਾ ਫਰਕ ਪੈ ਜਾਊਗਾ। ਜਿਹਨੇ ਘਰ ਪਾਉਣਾ ਨਵਾਂ, ਤੁਹਾਨੂੰ ਪਤਾ ਵਾ ਕਾਫੀ ਲੋਹਾ ਲੈਣਾ ਪੈਂਦਾ, ਸਰੀਆ ਹੋ ਗਏ, ਗਾਡਰ ਹੋ ਗਏ, ਕੁਝ ਵੀ ਲੈਣਾ ਹੋਵੇ ਉਹਦੇ ਵਿੱਚ ਤੁਹਾਨੂੰ ਪਿੱਛੇ ਬਹੁਤ ਫਰਕ ਪੈ ਜੂ, ਰੇਟ ਦਾ ਬਹੁਤ ਜ਼ਿਆਦਾ ਫਰਕ ਆ। ਤੇ ਮੇਨ ਮਾਰਕੀਟ ਹੀ ਇਹ ਲੋਹੇ ਦੀ ਆ ਬਾਈ। ਇਹ ਸਾਰਾ ਏਰੀਆ ਤੁਸੀਂ ਅੱਗੇ ਨੂੰ ਵੀ ਜਾਓਗੇ ਤੁਹਾਨੂੰ ਇੱਦਾਂ ਦੀਆਂ ਦੁਕਾਨਾਂ ਮਿਲਣਗੀਆਂ। ਲੋਹੇ ਦਾ ਕੋਈ ਵੀ ਪਾਰਟ ਲੈ ਲਿਓ। ਆਹ ਦੇਖ ਲਓ ਸਰੀਆ ਹੀ ਸਰੀਆ ਪਿਆ ਦੁਕਾਨਾਂ ਦੇ ਉੱਪਰ, ਨਾਲ ਦੀ ਨਾਲ ਦੇਖ ਲਓ ਆਈ ਜਾਂਦਾ ਜਾਈ ਜਾਂਦਾ, ਢੇਰ ਲੱਗੇ ਪਏ ਨੇ ਬਾਈ। ਆਹ ਦੇਖ ਲਓ ਨਾਲ ਦੀ ਨਾਲ ਜਾਈ ਜਾਂਦਾ ਲੋਡ ਉਹ ਗੱਡੀਆਂ 'ਚ, ਕੋਈ ਆ ਮੋਟਰਸਾਈਕਲਾਂ ਦੇ ਰੇਹੜੀਆਂ ਜਿਹੀਆਂ ਹੁੰਦੀਆਂ ਨੇ, ਕੋਈ ਰੇਹੜਿਆਂ 'ਤੇ ਲਈ ਜਾਂਦਾ ਵਾ। ਆਹ ਦੇਖ ਲਓ ਖੱਚਰਾਂ ਰੇਹੜੇ ਖੜ੍ਹੇ ਨੇ, ਸਾਰਾ ਇੱਥੇ ਲੋਹੇ ਦਾ ਹੀ ਕੰਮ ਹੁੰਦਾ। ਔਡਰ ਦਿਓ ਇਹਨਾਂ ਨੂੰ। ਆਹ ਮੈਂ ਤੁਹਾਨੂੰ ਉੱਪਰ ਨੰਬਰ ਵੀ ਲਿਖੇ ਹੋਏ ਨੇ ਵਿੱਚ ਕਈ ਦੁਕਾਨਾਂ ਦੇ, ਤੁਸੀਂ ਜ਼ੂਮ ਕਰਕੇ ਦੇਖ ਲਿਓ। ਇੱਕ ਤਾਂ ਮੈਂ ਵੀ ਉੱਪਰ ਲਿਖ ਦੇਣਾ ਦੁਕਾਨ ਦਾ, ਅਤੇ ਫੋਨ ਕਰਕੇ ਫੇਰ ਆ ਜਾਇਓ ਆਪਦਾ। ਫੋਨ ਕਰਕੇ ਤੁਸੀਂ ਰੇਟ ਵੀ ਪੁੱਛ ਸਕਦੇ ਹੋ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਕਾਫੀ ਫਰਕ ਆ ਬਾਈ।